ਪਿਆਰਿਓ, ਅੱਜ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਅਲਾਹਣੀਆਂ ਸਿਰਲੇਖ ਬਾਰੇ। ਇਹ ਅਲਾਹਣੀਆਂ ਸ਼ਬਦ ਦਾ ਸ਼ਾਬਦਿਕ ਅਰਥ ਹੈ ਇੱਕ ਸੋਗਮਈ ਗੀਤ, ਜਿਸ ਵਿੱਚ ਪ੍ਰਾਣੀ ਨੂੰ ਸਲਾਹਿਆ ਜਾਂਦਾ ਹੈ, ਪ੍ਰਸ਼ੰਸਾ ਕੀਤੀ ਜਾਂਦੀ ਹੈ। ਇਸਤਰੀਆਂ ਮ੍ਰਿਤਕ ਦੇ ਗੁਣਾਂ ਨੂੰ ਵੈਣ ਪਾ ਕੇ ਗਾਉਂਦੀਆਂ ਹਨ, ਉਹਨਾਂ ਨੂੰ ਅਲਾਹਣੀਆਂ ਕਹਿ ਦਿੰਦੇ ਹਨ। ਇਸ ਸਿਰਲੇਖ ਹੇਠ ਗੁਰੂ ਨਾਨਕ ਦੇਵ ਜੀ ਨੇ ਪੰਜ ਸ਼ਬਦ, ਗੁਰੂ ਰਾਮਦਾਸ ਜੀ ਨੇ ਚਾਰ ਸ਼ਬਦਾਂ ਦੀ ਰਚਨਾ ਕੀਤੀ। ਗੁਰੂ ਸਾਹਿਬ ਨੇ ਅਲਾਹਣੀਆਂ ਸਿਰਲੇਖ ਹੇਠ ਜਗਤ ਦੇ ਸਿਰਜਕ ਅਤੇ ਵਿਨਾਸ਼ਕ ਪ੍ਰਭੂ ਦੀ ਉਸਤਤ ਕੀਤੀ ਹੈ। ਇਸ ਬਾਣੀ ਦੇ ਵਿੱਚ ਮਨੁੱਖੀ ਜੀਵਨ ਦੀ ਛਿਨ ਭੰਗਰਤਾ ਨੂੰ ਦਰਸਾਇਆ ਗਿਆ ਹੈ ਵੀ ਮਨੁੱਖ ਦਾ ਸਰੀਰ ਕਿਵੇਂ ਇੱਕ ਛਿਨ ਦੇ ਵਿੱਚ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ।